ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਕਿਸੇ ਵੀ ਸਰਕਾਰ ਨੇ ਇੰਨੀ ਘੱਟ ਤਨਖਾਹ ਤੇ ਕਦੇ ਬੰਦੇ ਨਹੀਂ ਰੱਖੇ। ਇਹ ਖਾਲੀ ਪੋਸਟਾਂ ਪਈਆਂ ਸੀ ਚੌਂਕੀਦਾਰ ਦੀਆਂ ਤੇ ਸਫਾਈ ਵਾਲੇ ਦੀਆਂ। ਖਾਲੀ ਪੋਸਟਾਂ ਤੇ ਬੰਦੇ ਰੱਖੇ ਗਏ, ਇਹ ਆਸ ਤੇ ਲੱਗ ਗਏ ਵੀ ਸਾਨੂੰ ਪੱਕੇ ਹੋ ਜਾਵਾਂਗੇ, ਸਾਡੀ ਤਨਖਾਹ ਵਧ ਜੂ। ਪਰ ਸਰਕਾਰ ਨੇ ਹੱਲੇ ਤੱਕ 3000 ਤਨਖਾਹ ਸਫਾਈ ਵਾਲੇ ਦੀ, 5000 ਰੁਪਇਆ ਚੌਂਕੀਦਾਰ ਦੀ, 1 ਰੁਪਈਆ ਵੀ 3 ਸਾਲਾਂ 'ਚ ਵਾਧਾ ਨਹੀਂ ਕੀਤਾ ਗਿਆ। ਅਸੀਂ ਸਰਕਾਰ ਤੋਂ ਜਵਾਬ ਮੰਗਦੇ ਵੀ ਇੰਨੀ ਘੱਟ ਤਨਖਾਹ ਦੇ ਵਿੱਚ ਕਿੱਦਾਂ ਗੁਜ਼ਾਰਾ ਕਰੀਏ? ਡੀਸੀ ਰੇਟ ਵੀ ਨਹੀਂ ਬਣਦਾ ਇਹ। ਜੇ ਡੀਸੀ ਰੇਟ ਤੇ ਵੀ ਬੰਦੇ ਸਰਕਾਰ ਰੱਖੇ, 14,000 ਮਹੀਨੇ ਦਾ ਬਣਦਾ ਵਾ। ਆਹੀ ਮੰਗ ਹੈ ਜੀ ਸਾਡੀ।
ਵਧਾਉਣ ਦਾ ਕੋਈ ਐਗਰੀਮੈਂਟ ਕੀਤਾ ਸੀ?
ਨਹੀਂ, ਸਾਨੂੰ ਕੁਝ ਨਹੀਂ, ਅਸੀਂ ਆਸ ਤੇ ਲੱਗ ਗਏ ਵੀ ਸਰਕਾਰ ਨੇ ਰੱਖਿਆ, ਵਧਾਊਗੀ। ਜਦ ਰੱਖਿਆ ਹੀ ਸਾਨੂੰ ਸਰਕਾਰ ਨੇ ਆ, ਤੇ ਸਰਕਾਰ ਤਾਂ ਵਧਾਊਗੀ। ਸਾਰੇ ਕਹਿੰਦੇ ਵੀ ਡੀਸੀ ਰੇਟ ਜਿਹੜਾ ਘੱਟੋ ਘੱਟ 14,000 ਰੁਪਈਆ ਬਣਦਾ, ਸਾਨੂੰ 14 ਵੀ ਨਹੀਂ ਮਿਲਦਾ। 5000 ਤੇ 3000 ਤੇ ਲੱਗ ਗਏ ਅਸੀਂ, 3 ਸਾਲ ਸਾਨੂੰ ਹੋ ਗਏ ਆ। ਹੱਲੇ ਤੱਕ ਸਾਨੂੰ ਨਾ ਕੋਈ ਤਨਖਾਹ 'ਚ ਵਾਧਾ, ਨਾ ਕੋਈ ਪੱਕਾ। ਔਰ ਇੱਕ ਸਾਲ ਸਾਡੀ ਤਨਖਾਹ ਆਈ ਸਿੱਧੀ ਖਜ਼ਾਨੇ 'ਚੋਂ, ਜਿੱਦਾਂ ਟੀਚਰਾਂ ਦੀ ਆਉਂਦੀ ਆ। ਠੀਕ। ਉਹ ਮੁੜ ਕੇ ਨਾ ਬੰਦ ਕਰਤੀ, ਮੁੜ ਕੇ ਫਿਰ ਸਕੂਲ ਦੇ ਖਾਤੇ 'ਚ ਹੀ ਆਉਣ ਲੱਗ ਪਈ। ਠੀਕ। ਆਹ ਕੁਛ ਹੈ।
ਮੇਰਾ ਨਾਮ ਸ਼ਿੰਦਰਪਾਲ ਸਹੋਤਾ।
ਅੱਜ ਤੁਸੀਂ ਮੰਗ ਪੱਤਰ ਦੇਣਾ ਡੀਸੀ ਸਾਹਿਬ, ਕੀ ਕਾਰਨ ਕੀ ਹੈ?
ਹਾਂਜੀ, ਅੱਜ ਅਸੀਂ ਮੰਗ ਪੱਤਰ ਦੇਣ ਆਏ ਸੀ। ਮੇਰਾ ਨਾਮ ਹੈਗਾ ਸ਼ਿੰਦਰਪਾਲ ਸਹੋਤਾ, ਸੰਚਾਲਕ ਕ੍ਰਾਂਤੀਕਾਰੀ ਬਹੁਜਨ ਕਿਰਤੀ ਸੰਘ।
ਹਾਂਜੀ।
ਅੱਜ ਸਕੂਲ ਸਫਾਈ ਸੇਵਕ ਅਤੇ ਚੌਕੀਦਾਰ ਯੂਨੀਅਨ ਦੇ ਵੱਲੋਂ ਇੱਕ ਮੰਗ ਪੱਤਰ ਡੀਸੀ ਸਾਹਿਬ ਦੇ ਨਾਮ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦਿੱਤਾ ਗਿਆ ਵਾ। ਔਰ ਇਹਦੇ ਵਿੱਚ ਇਹ ਮੰਗਾਂ ਰੱਖੀਆਂ ਗਈਆਂ ਵਾ ਇਹਨਾਂ ਦੀਆਂ ਮੁਲਾਜ਼ਮਾਂ ਦੀਆਂ, ਜਿਹਦੇ ਵਿੱਚ ਇਹਨਾਂ ਦੀ ਤਨਖਾਹ ਵਾਧੇ ਦੀ ਮੰਗ ਕੀਤੀ ਗਈ ਹੈ ਕਿ ਜਿਹੜੀ ਇਹਨਾਂ ਦੀ ਤਨਖਾਹ ਹੈ ਉਹ ਬਹੁਤ ਹੀ ਜ਼ਿਆਦਾ ਘੱਟ ਹੈ। ਉਹ ਇੰਨੀ ਤਨਖਾਹ ਘੱਟ ਹੈ, ਉਹ ਨਰੇਗਾ ਵਰਕਰਾਂ ਤੋਂ ਵੀ ਘੱਟ ਹੈ, ਔਰ ਜੋ ਕੱਚੇ ਮੁਲਾਜ਼ਮ ਸਮੇਂ-ਸਮੇਂ ਤੇ ਸਰਕਾਰ ਵੱਲੋਂ ਡੀਸੀ ਰੇਟ ਤੇ ਰੱਖੇ ਜਾਂਦੇ ਆ, ਉਹਨਾਂ ਦੀ ਤਨਖਾਹ ਤੋਂ ਵੀ ਘੱਟ ਹੈ। ਤੇ ਇਹਨਾਂ ਪਰਿਵਾਰਾਂ ਦਾ ਗੁਜ਼ਾਰਾ ਜਿਹੜਾ ਉਹ ਇਸ ਤਨਖਾਹ ਦੇ ਉੱਪਰ ਬਹੁਤ ਹੀ ਮੁਸ਼ਕਲ ਹੁੰਦਾ। ਤੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਸਰਕਾਰ ਇਹਨਾਂ ਦੀ ਤਨਖਾਹ ਨੂੰ ਵਧਾਵੇ ਔਰ ਜਿਹੜਾ ਪੱਕਾ ਪੇ ਸਕੇਲ ਸਫਾਈ ਸੇਵਕ ਦਾ ਅਤੇ ਚੌਕੀਦਾਰ ਦਾ ਬਣਦਾ ਵਾ, ਉਹਨੂੰ ਲਾਗੂ ਕਰੇ, ਤਾਂ ਕਿ ਇਹਨਾਂ ਦੇ ਪਰਿਵਾਰ ਵੀ ਮਤਲਬ ਆਪਣੇ ਬੱਚਿਆਂ ਦਾ ਚੰਗਾ ਪਾਲਣ ਪੋਸ਼ਣ ਗੁਜ਼ਾਰਾ ਕਰ ਸਕਣ।
ਕਿੰਨੇ ਕੁ ਸਾਲ ਤੋਂ ਨੌਕਰੀ ਕਰ ਰਹੇ ਆ?
ਇਹ 2013 ਦੇ ਵਿੱਚ, 23 ਦੇ ਵਿੱਚ ਇਹਨਾਂ ਦੀ ਭਰਤੀ ਹੋਈ ਸੀ ਤੇ ਉਦੋਂ ਤੋਂ ਇਹਨਾਂ ਨੂੰ ਮਤਲਬ ਬਸ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਕੱਢੀ ਕਿ ਸਕੂਲਾਂ ਦੇ ਵਿੱਚ ਸਫਾਈ ਸੇਵਕ ਤੇ ਚੌਂਕੀਦਾਰ ਰੱਖੇ ਜਾਣੇ ਆ, ਤੇ ਇਹ ਸਾਥੀ ਸਾਰੇ ਮਤਲਬ ਉਸ ਜੌਬ ਦੇ ਵਿੱਚ ਆ ਗਏ, ਪਰ ਇਹਨਾਂ ਨੂੰ ਪਤਾ ਨਹੀਂ ਸੀ ਵੀ ਮਤਲਬ ਇੰਨੀ ਤਨਖਾਹ ਜਿਹੜੀ ਘੱਟ ਵਾ ਤੇ ਇਹ ਵਧਣੀ ਨਹੀਂ ਹੈਗੀ। ਤੇ ਇਸ ਵਾਧੇ ਦੀ ਮੰਗ ਨੂੰ ਲੈ ਕੇ ਅਸੀਂ ਮਤਲਬ ਇਹ ਨਾ ਸਰਕਾਰ ਨੂੰ ਬੇਨਤੀ ਕਰਨ ਆਏ ਆ ਕਿ ਇਹਨਾਂ ਦੀ ਤਨਖਾਹ ਵਧਾਈ ਜਾਵੇ ਔਰ ਦੂਜਾ ਇਹਨਾਂ ਦੀ ਤਨਖਾਹ ਵਾ ਜਿਹੜੀ ਮਤਲਬ ਸਕੂਲ ਦੇ ਵੱਲੋਂ ਹੀ ਇਹਨਾਂ ਦੇ ਖਾਤਿਆਂ ਵਿੱਚ ਇਮੀਡੀਏਟ ਪਾਈ ਜਾਵੇ। ਔਰ ਸਰਕਾਰ ਨੂੰ ਇਹ ਬੇਨਤੀ ਹੈ ਕਿ ਇਹਨਾਂ ਦੀ ਤਨਖਾਹ ਜਿਹੜੀ ਆ ਉਹ ਮਹੀਨੇ ਦੀ ਮਹੀਨੇ ਪਾਈ ਜਾਵੇ, ਨਾ ਕਿ 2-2, 4-4 ਮਹੀਨੇ ਬਾਅਦ। ਤੁਹਾਨੂੰ ਪਤਾ ਹੀ ਹੈ ਕਿ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਉਹ ਸਮੇਂ-ਸਮੇਂ ਤੇ ਕਹਿੰਦੇ ਰਹਿੰਦੇ ਕਿ ਖਜ਼ਾਨਾ ਪੰਜਾਬ ਸਰਕਾਰ ਦਾ ਖਾਲੀ ਨਹੀਂ ਹੈ, ਤੇ ਜੇ ਖਜ਼ਾਨਾ ਖਾਲੀ ਨਹੀਂ ਹੈ ਤੇ ਇੰਨੀ ਨਿਗੂਣੀ ਤਨਖਾਹ ਵਾ ਜਿਹੜੀ ਉਹ ਤੇ ਮਹੀਨੇ ਬਾਅਦ ਦੇ ਦਿਆ ਕਰੋ। ਇਸ ਕਰਕੇ ਅਸੀਂ ਇੱਥੇ ਆਏ ਆ।
ਕੋਈ ਪੱਕੇ ਕਰਨ ਦਾ ਵੀ ਵਾਅਦਾ ਕੀਤਾ ਸੀ ਉਹਨਾਂ ਨੇ?
ਇਹ ਪੱਕੇ ਕਰਨ ਦਾ ਫਿਲਹਾਲ ਵਾਅਦਾ ਤੇ ਨਹੀਂ ਕੀਤਾ ਸੀ, ਪਰ ਜਿਹੜੀ ਇਹਨਾਂ ਦੀ ਸਫਾਈ ਦੀ ਕੰਮ ਹੁੰਦਾ ਸਕੂਲ ਦੇ ਵਿੱਚ, ਛੋਟੇ ਬੱਚੇ, ਵੱਡੇ ਬੱਚੇ ਉੱਥੇ ਪੜ੍ਹਨੇ ਹੁੰਦੇ ਆ, ਤੇ ਉੱਥੇ ਸਫਾਈ ਤੋਂ ਬਗੈਰ ਤੇ ਗੁਜ਼ਾਰਾ ਕੋਈ ਨਹੀਂ। ਤੇ ਇਹਨਾਂ ਦੀ ਉਸ ਮਤਲਬ ਜ਼ਰੂਰਤ ਨੂੰ, ਇਹਨਾਂ ਦੇ ਕੰਮ ਦੀ ਜ਼ਰੂਰਤ ਨੂੰ ਦੇਖਦੇ ਹੋਏ, ਅਹਿਮੀਅਤ ਨੂੰ ਦੇਖਦੇ ਹੋਏ ਇਹਨਾਂ ਨੂੰ ਪੱਕਾ ਕਰਨਾ ਚਾਹੀਦਾ ਸਰਕਾਰ ਨੂੰ। ਔਰ ਇੱਦਾਂ ਹੀ ਚੌਂਕੀਦਾਰਾਂ ਨੂੰ ਵੀ ਪੱਕੇ ਕਰਨਾ ਚਾਹੀਦਾ ਕਿ ਉਹਨਾਂ ਦੀ ਜਿਹੜੀ ਮਤਲਬ ਜਿਹੜਾ ਸਮਾਨ ਸਕੂਲ ਦੇ ਵਿੱਚ ਬੜੀ ਤਰ੍ਹਾਂ ਦਾ ਹੁੰਦਾ ਔਰ ਉਹਦੀ ਦੇਖ ਰੇਖ ਕਰਨੀ ਚੌਂਕੀਦਾਰ ਦਾ ਕੰਮ ਆ, ਤਾਂ ਉਹ ਵੀ ਬੜਾ ਜ਼ਰੂਰੀ ਕੰਮ ਹੈ। ਤੇ ਉਸ ਜ਼ਰੂਰਤ ਨੂੰ ਦੇਖਦੇ ਹੋਏ ਚੌਂਕੀਦਾਰਾਂ ਨੂੰ ਵੀ ਪੱਕੇ ਕਰਕੇ ਉਹਨਾਂ ਨੂੰ ਰੈਗੂਲਰ ਪੇ ਦੇ ਵਿੱਚ ਲਿਆ ਕੇ ਉਹਨਾਂ ਦੇ ਪਰਿਵਾਰਾਂ ਨੂੰ ਮਤਲਬ ਸਿਰ ਤੇ ਹੱਥ ਰੱਖਣਾ ਚਾਹੀਦਾ ਸਰਕਾਰ ਨੂੰ।
ਠੀਕ।